ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ARUN KURALI। ਅੱਜ ਦੀ ਜੋ ਵੀਡੀਓ ਤੁਹਾਨੂੰ ਮੈਂ ਵਿਖਾ ਰਿਹਾ, ਉਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪੁੱਜ ਸਕੇ, ਕਿਉਂਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਇਹ ਵੀਡੀਓ ਅ, ਜੁੜੀ ਹੋਈ ਹੈ। ਤੁਹਾਨੂੰ ਵੀਡੀਓ ਦਿਖਾਣਾ ਤੇ ਨਾਲ ਦੀ ਨਾਲ ਪੂਰੀ ਜਾਣਕਾਰੀ ਵੀ ਦਿੰਦਾ। ਇਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸਿਆ ਕਿ ਤੁਹਾਨੂੰ ਵੀਡੀਓ ਅ, ਵਿਖਾ ਰਿਹਾ ਤੇ ਇਹ ਅੱਜ ਜੋ ਧੁੰਦ ਦਾ ਕਹਿਰ ਹੈ ਅ, ਪੂਰਾ ਅ, ਛਾਇਆ ਹੋਇਆ ਹੈ ਤੇ ਅਸੀਂ ਇਸ ਵਕਤ ਖੜੇ ਆ ਬਾਈਪਾਸ ਤੇ, ਤੇ ਅਕਸਰ ਇੱਥੇ ਨੂੰ ਵਾਹਨ ਨਿਕਲਦੇ ਨੇ ਤੇ ਸਪੀਡ ਤੁਹਾਡੇ ਸਾਹਮਣੇ ਹੈ ਕਿ ਲਗਾਤਾਰ ਸੌ ਤੋਂ ਵੱਧ ਸਪੀਡ ਦੇ ਨਾਲ ਹੀ ਇੱਥੋਂ ਵਾਹਨ ਬੜੀ ਤੇਜ਼ੀ ਦੇ ਨਾਲ ਨਿਕਲਦੇ ਹੈ ਤੇ ਹਾਈਵੇ ਇੰਨਾ ਚੱਲਦਾ ਹੈ ਕਿ ਇੱਥੋਂ ਸੜਕ ਕ੍ਰੋਸ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਹੈ। ਬੱਚੇ ਸਕੂਲ ਜਾਂਦੇ ਨੇ, ਜਿਸ ਤਰ੍ਹਾਂ ਕਿ ਸਾਹਮਣੇ ਬੱਚੇ ਖੜੇ ਨੇ, ਤੁਹਾਡੇ ਸਾਹਮਣੇ ਬੱਚੇ ਖੜੇ ਨੇ ਤੇ ਕਾਫੀ ਕੋਈ ਇੱਕ ਮਿੰਟ ਰੁਕਦਾ, ਕੋਈ ਡੇਢ ਮਿੰਟ ਰੁਕਦਾ, ਕੋਈ ਸਾਈਕਲ ਵਾਲਾ ਦੋ ਮਿੰਟ ਵੀ ਰੁਕਦਾ। ਤੇ ਇੱਥੇ ਲਾਈਟਾਂ ਲਗਾਉਣ ਦੀ ਮੰਗ ਵੀ ਪਿਛਲੀ ਵੀਡੀਓ ਦੇ ਵਿੱਚ ਕੀਤੀ ਗਈ ਸੀ ਕਿ ਇੱਥੇ ਲਾਈਟਾਂ ਲਗਾਈਆਂ ਜਾਣ, ਕਿਉਂਕਿ ਡਿਪਟੀ ਕਮਿਸ਼ਨਰ ਮੋਹਾਲੀ ਸ਼੍ਰੀਮਤੀ ਆਸ਼ਿਕਾ ਜੈਨ ਵੱਲੋਂ ਇੱਕ ਅਪੀਲ ਕੀਤੀ ਗਈ ਸੀ ਕਿ ਜਿੱਥੇ ਵੀ ਲਾਈਟਾਂ ਲੱਗਣੀਆਂ ਤੇ ਉਹਨਾਂ ਨੂੰ ਲਿਖ ਕੇ ਦਿੱਤਾ ਜਾਵੇ ਤੇ ਉੱਤੇ ਟ੍ਰੈਫਿਕ ਲਾਈਟਾਂ ਲਗਾਈਆਂ ਜਾਣਗੀਆਂ। ਪਰ ਟ੍ਰੈਫਿਕ ਲਾਈਟਾਂ ਤਾਂ ਇੱਥੇ ਵੀ ਲੱਗੀਆਂ ਹੈ, ਸਿਰਫ ਯੈਲੋ ਲਾਈਟ ਲੱਗੀ ਹੈ ਜੋ ਕਿ ਬਿਲਕੁਲ ਬੰਦ ਪਈ ਹੈ। ਐਸਡੀਐਮ ਸਾਹਿਬ ਨੂੰ, ਜੋ ਕਿ ਖਰੜ ਦੇ ਐਸਡੀਐਮ ਸਾਹਿਬ ਹੈ, ਉਹਨਾਂ ਨੂੰ ਅਪੀਲ ਹੈ ਕਿ ਵੀਡੀਓ ਵੇਖਦੇ ਹੋਏ ਇਸ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਕਾਰਵਾਈ ਤੇ ਇਹੀ ਹੋਈ ਹੋਵੇ ਕਿ ਲਾਈਟਾਂ ਠੀਕ ਕਰਵਾਈਆਂ ਜਾਣ। ਇਹ ਲਾਈਟਾਂ ਬਿਲਕੁਲ ਬੰਦ ਪਈਆਂ, ਜਿਸ ਕਰਕੇ ਜਿਹੜਾ ਵੀ ਵਾਹਨ ਇੱਧਰੋਂ ਆਉਂਦਾ ਤੇ ਕਾਫੀ ਗਤੀ ਨਾਲ ਆਉਂਦਾ ਹੈ ਤੇ ਇੱਥੇ ਦੋ ਤਿੰਨ ਬੋਰਡ ਵੀ ਲਾਏ ਜਾਵੇ ਕਿ ਇਹ ਅੱਗੇ ਸਕੂਲਾਂ ਦਾ ਇਹ ਰਸਤਾ ਹੈ ਤੇ ਇੱਥੇ ਜਿਹੜਾ ਵੀ ਵਾਹਨ ਗੁਜ਼ਰੇ ਉਹ ਸਿਰਫ ਸੱਠ ਦੀ ਜਾਂ ਚਾਲੀ ਦੀ ਸਪੀਡ ਤੋਂ ਨਿਕਲੇ। ਫਿਲਹਾਲ ਜੋ ਸਪੀਡ ਹੈ ਇੱਥੋਂ ਤਕਰੀਬਨ ਸੌ ਕਿਲੋਮੀਟਰ ਤੋਂ ਵੱਧ ਦੀ ਅ, ਗਤੀ ਦੇ ਨਾਲ ਵਾਹਨ ਗੁਜ਼ਰਦੇ ਨੇ ਤੇ ਆਉਣ ਜਾਣ ਵਾਲਿਆਂ ਦਾ ਹਾਲ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਲੋਕ ਸੜਕ ਦੇ ਗੱਭੇ ਖੜ ਕੇ ਸੜਕ ਕ੍ਰੋਸਿੰਗ ਕਰਦੇ ਨੇ। ਬੇਸ਼ੱਕ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਤੇ ਸਰਕਾਰਾਂ ਵੀ ਦੋ ਦੋ ਲੱਖ ਰੁਪਇਆ ਮੁਆਵਜ਼ਾ ਦੇ ਦਿੰਦੀਆਂ, ਜਦ ਕਿ ਹੁਣੀ ਜੇਕਰ ਦੋ ਹਜ਼ਾਰ ਰੁਪਏ ਲਾ ਕੇ ਲਾਈਟਾਂ ਠੀਕ ਹੋ ਜਾਣ ਜਾਂ ਇੱਥੇ ਰੈੱਡ ਲਾਈਟਾਂ ਲੱਗਣ ਜਾਂ ਫਿਰ ਟਾਈਮਿੰਗ ਵਾਲੀਆਂ ਲਾਈਟਾਂ ਲੱਗਣ, ਜਿਸ ਦੇ ਵਿੱਚ ਤਕਰੀਬਨ ਇੱਕ ਮਿੰਟ ਦਾ ਸਮਾਂ ਅ, ਦਿੱਤਾ ਜਾ ਸਕੇ ਕਿ ਬੱਚੇ ਜੋ ਸਕੂਲ ਜਾਣਾ ਚਾਹੁੰਦੇ ਆ ਉਹਨਾਂ ਨੂੰ ਬਿਲਕੁਲ ਪਿਓਰ ਸਾਫ਼ ਸੁਥਰਾ ਰਸਤਾ ਮਿਲਣ, ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਵਿਦੇਸ਼ਾਂ ਦੇ ਵਿੱਚ ਵੀ ਰਸਤਾ ਮਿਲਦਾ ਹੈ, ਚਾਹੇ ਉਹ ਟਾਈਮਰ ਸਿਰਫ ਤੀਹ ਸਕਿੰਟ ਦਾ ਹੋਵੇ, ਬੱਚੇ ਆਰਾਮ ਦੇ ਨਾਲ ਸਕੂਲ ਜਾ ਸਕਣ। ਪਰ ਇੱਥੇ ਲਾਈਟ ਤਾਂ ਲੱਗੀ ਹੋਈ ਹੈ, ਪਰ ਜਿਹੜੀ ਲਾਈਟ ਹੈ ਉਹ ਸਿਰਫ ਯੈਲੋ ਲਾਈਟ ਲੱਗੀ ਹੋਈ ਹੈ ਅਤੇ ਉਹ ਵੀ ਕਾਫੀ ਵਕਤ ਤੋਂ ਖਰਾਬ ਪਈ ਹੈ। ਤੇ ਐਸਡੀਐਮ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ ਇਹ ਲਾਈਟ ਤੁਰੰਤ ਠੀਕ ਕਰਵਾ ਕੇ ਇਸ ਲਾਈਟਾਂ ਦੀ ਥਾਂ ਤੇ ਦੋ ਲਾਈਟਾਂ ਹੋਰ ਲਗਾਈਆਂ ਜਾਣ, ਜਿੱਥੇ ਕਿ ਰੈੱਡ ਲਾਈਟ ਤੇ ਨਾਲ ਹੀ ਗ੍ਰੀਨ ਲਾਈਟ ਵੀ ਲਗਾਈ ਜਾਵੇ, ਜਿਸ ਤੋਂ ਆਉਣ ਜਾਣ ਦਾ ਰਸਤਾ ਵੀ ਤੈਅ ਹੋਵੇ। ਫਿਲਹਾਲ ਤੁਹਾਨੂੰ ਤਸਵੀਰਾਂ ਕੁਰਾਲੀ ਬਾਈਪਾਸ ਦੀਆਂ ਦਿਖਾ ਰਿਹਾ, ਜਿੱਥੇ ਕਿ ਸਵੇਰੇ ਸਵੇਰੇ ਜਾਨ ਜੋਖਿਮ ਦੇ ਵਿੱਚ ਪਾ ਕੇ। ਆ ਦੇਖੋ, ਇੱਕ ਹੁਣ ਵੈਨ ਆ ਰਹੀ ਹੈ ਤੇ ਸਾਹਮਣੇ ਵੀਆਈਪੀ ਵੀ ਆ ਰਹੇ ਆ ਜੋ ਹੂਟਰ ਮਾਰਦੇ ਆ ਰਹੇ ਆ। ਤੇ ਹੁਣ ਇਹ ਕ੍ਰੋਸ ਤਾਂ ਕਰ ਲਈ ਤੇ ਗੱਬੇ ਲੋਕ ਖੜੇ ਆ ਤੇ ਉਧਰੋਂ ਦੇਖੋ ਵੀਆਈਪੀ ਹੂਟਰ ਘੂ ਘੂ ਕਰਦੇ ਆ, ਕੋਈ ਅ, ਡਿਪਟੀ ਸਾਹਿਬ ਲੱਗਦੇ ਜਾਂ ਕੋਈ ਹੋਰ ਅਧਿਕਾਰੀ ਲੱਗਦੇ। ਵਾਹਨਾਂ ਦੀ ਸਪੀਡ ਦੇਖੋ ਤੁਸੀਂ, ਕਿੰਨੀ ਸਪੀਡ ਤੇ ਜਿਹੜੇ ਆ ਵਾਹਨ ਆ ਰਹੇ ਆ ਤੇ ਬੱਚੇ ਅ, ਬਾਹਰ ਅ, ਜਿਹੜੇ ਗੱਬੇ ਖੜ ਕੇ ਕ੍ਰੋਸਿੰਗ ਦਾ ਇੰਤਜ਼ਾਰ ਕਰਦੇ ਆ ਕਿ ਸ਼ਾਇਦ ਕ੍ਰੋਸਿੰਗ ਉਹਨਾਂ ਨੂੰ ਮਿਲੇ ਤੇ ਉਹ ਆਰਾਮ ਨਾਲ ਇੱਥੋਂ ਅ, ਗੁਜ਼ਰੇ, ਤੇ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇੱਥੇ ਲਾਈਟਾਂ ਦਾ ਇੰਤਜ਼ਾਮ ਕੀਤਾ ਜਾ ਸਕੇ। ਉਹ ਦੇਖੋ, ਹੁਣ ਇੱਕ ਹੋਰ ਅ, ਸਕੂਲ ਦੀ ਵੈਨ ਜਾ ਰਹੀ ਹੈ ਤੇ ਬਾਈ ਜੀ ਗੱਬੇ ਕਰਕੇ ਥੋੜੀ ਦੇਰ ਦੇਖਦੇ ਆ ਵੀ ਸ਼ਾਇਦ ਕੋਈ ਰਸਤਾ ਮਿਲੇ। ਜੇਕਰ ਇੱਥੇ ਲਾਈਟਾਂ, ਰੈੱਡ ਲਾਈਟ ਲੱਗੀ ਹੋਵੇ, ਗ੍ਰੀਨ ਲਾਈਟ ਲੱਗੀ ਹੋਵੇ ਤੇ ਆਰਾਮ ਦੇ ਨਾਲ ਰਸਤਾ ਪਾਰ ਕੀਤਾ ਜਾ ਸਕਦਾ ਹੈ। ਤੇ ਤੁਸੀਂ ਦੇਖੋ ਕਿਸ ਤਰ੍ਹਾਂ ਟ੍ਰੈਫਿਕ ਦੇ ਗੱਭੇ ਵਿੱਚ, ਸੜਕ ਦੇ ਗੱਭੇ ਖੜੇ ਹੋ ਕੇ ਲੋਕ ਆਪਣੀ ਜ਼ਿੰਦਗੀ ਅਹ, ਜਿਹੜੀ ਹੈ ਜੋਖਮ ਦੇ ਵਿੱਚ ਪਾ ਰਹੇ ਹੈ। ਤੇ ਹੁਣ ਅਪੀਲ ਇਹੀ ਹੈ ਕਿ ਪ੍ਰਸ਼ਾਸਨ ਨੂੰ ਕਿ ਇੱਥੇ ਜਿਹੜੀਆਂ ਰੈੱਡ ਲਾਈਟ ਤੇ ਗ੍ਰੀਨ ਲਾਈਟ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਕੋਈ ਵੀ ਵੱਡਾ ਹਾਦਸਾ ਨਾ ਵਾਪਰੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਅ, ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਆਖਰ ਤੁਸੀਂ ਇਸ ਰਸਤੇ ਬਾਰੇ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਇਸ ਰਸਤੇ ਤੇ ਸਮਾਂ ਅ, ਲਾਈਟਾਂ ਮੰਗ ਰਿਹਾ ਹੈ ਅਤੇ ਲਾਈਟਾਂ ਲਗਾਉਣੀਆਂ ਕਾਫੀ ਜ਼ਰੂਰੀ ਹੈ, ਕਿਉਂਕਿ ਸਪੀਡ ਤੁਹਾਡੇ ਸਾਹਮਣੇ ਅ, ਵਾਹਨਾਂ ਦੀ ਦਿਖਾ ਰਿਹਾ ਕਿ ਕਿੰਨੀ ਸਪੀਡ ਦੇ ਨਾਲ ਇੱਥੋਂ ਅ, ਗੱਡੀਆਂ ਗੁਜ਼ਰ ਰਹੀਆਂ ਹੈ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇੱਥੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਹਾਦਸਾ ਨਾ ਹੋ ਸਕੇ। ਦੋ ਲੱਖ ਮ੍ਰਿਤਕਾਂ ਨੂੰ ਦੇਣ ਨਾਲੋਂ ਚੰਗਾ ਤਾਂ ਦੋ ਹਜ਼ਾਰ ਰੁਪਏ ਜੇਕਰ ਲਾਈਟਾਂ ਤੇ ਹੀ ਲਗਾ ਦਿੱਤਾ ਜਾਵੇ ਤਾਂ ਸਾਰਾ ਕੁਝ ਸਿਸਟਮ ਬਦਲ ਸਕਦਾ ਹੈ। ਇਸ ਕਰਕੇ ਸਰਕਾਰ ਨੂੰ ਅਪੀਲ ਹੈ ਕਿ ਇੱਥੇ ਤੁਰੰਤ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਲੋਕ ਆਪਣੀ ਜ਼ਿੰਦਗੀ ਜੋਖਮ ਦੇ ਵਿੱਚ ਨਾ ਪਾ ਸਕਣ। ਧੰਨਵਾਦ ਜੀ।